ਧੀ ਦੇਈਂ ਤਾਂ ਰੱਬਾ ਧਨ ਦੇਈਂ, ਧੀ ਦੇਈਂ ਨਾ ਕਿਸੇ ਗਰੀਬ ਨੂੰ ਤੂੰ। ਧੀਆਂ ਵਾਲਿਆਂ ਦੇ ਸਦਾ ਨੇ ਸਿਰ ਨੀਵੇਂ, ਧੀ ਦੇਈਂ ਨਾ ਬਦਨਸੀਬ ਨੂੰ ਤੂੰ, ਧੀ ਦੇਈਂ ਨਾ ਬਦਨਸੀਬ ਨੂੰ ਤੂੰ। ਧੀਆਂ ਤੇ ਗਊਆਂ ਦਾ ਨੀ ਅੰਮੀਏ ਜ਼ੋਰ ਕੋਈ ਨਾ, ਜ਼ੋਰ ਕੋਈ ਨਾ ਚੱਲੇ। ਦਿਲ ਕੀਤਾ ਤੋਰ ਧੀਆਂ, ਦਿਲ ਕੀਤਾ ਤੋਰ ਧੀਆਂ, ਜਿਹਦੇ ਮਰਜ਼ੀ ਪਾ ਧੀਆਂ ਗਲ। ਬਿੰਦ ਝੱਟ ਨੂੰ ਤੁਰ ਜਾਣਾ, ਬਿੰਦ ਝੱਟ ਨੂੰ ਤੁਰ ਜਾਣਾ, ਨੀ ਮੈਂ ਛੱਡ ਬਾਬਲ ਦਾ ਵਿਹੜਾ। ਮੈ ਚੱਲੀ ਬਾਬਲਾ ਵੇ, ਬੋਲਿਆ ਮਾਫ ਕਰ ਦਿਓ ਮੇਰਾ, ਬੋਲਿਆ ਮਾਫ ਕਰ ਦਿਓ ਮੇਰਾ। ਮੇਰੇ ਬਾਬਲ ਧਰਮੀਆਂ ਵੇ, ਮੇਰੇ ਬਾਬਲ ਧਰਮੀਆਂ ਵੇ, ਤੂੰ ਤਾਂ ਆਪਣਾ ਫਰਜ਼ ਨਿਭਾਤਾ। ਦਾਨ ਕਰਕੇ ਧੀਆਂ ਨੂੰ, ਦਾਨ ਕਰਕੇ ਧੀਆਂ ਦੇ, ਤੂੰ ਤਾਂ ਡੋਲੀ ਦੇ ਵਿੱਚ ਪਾਤਾ ਵੇ। ਬੂਟਾ ਪੱਟ ਕੇ ਬਾਗ ਵਿੱਚੋਂ ਵੇ, ਬੂਟਾ ਪੱਟ ਕੇ ਬਾਗ ਵਿੱਚੋਂ ਵੇ, ਕਿਸੇ ਹੋਰ ਦੇ ਬਾਗ 'ਚ ਲਾਤਾ ਵੇ। ਵਾਅਦਾ ਨੀ ਬਾਬਲਾ ਵੇ, ਤੇਰਾ ਕਿੱਡਾ ਵੱਡਾ ਜੇਰਾ ਵੇ। ਮੈ ਚੱਲੀ ਬਾਬਲਾ ਵੇ, ਬੋਲਿਆ ਮਾਫ ਕਰ ਦਿਓ ਮੇਰਾ। ਮੈ ਚੱਲੀ ਬਾਬਲਾ ਵੇ, ਮੇਰਾ ਬੋਲਿਆ ਮਾਫ ਕਰ ਦਿਓ। ਮੈ ਚੱਲੀ ਬਾਬਲਾ ਵੇ, ਬੋਲਿਆ ਮੇਰਾ ਮਾਫ ਕਰ ਦਿਓ। ਸੁਣ ਮੇਰੀਏ ਅੰਮੜੀਏ ਨੀ, ਸੁਣ ਮੇਰੀਏ ਅੰਮੜੀਏ ਨੀ, ਐਵੇਂ ਨਾ ਰੋਈ ਜਾਈਂ ਮੇਰਾ ਦੇਖ ਪਟੋਲੇ। ਐਵੇਂ ਨੀਰ ਨਾ ਬਹਾਈਂ ਮੇਰੀ ਭੈਣ ਜੋ ਛੋਟੀ ਨੂੰ ਨੀ ਮਾਏ, ਘੁੱਟ ਕੇ ਗਲ ਨਾਲ ਲਾਈਂ ਨੀ। ਧੀਆਂ ਧਨ ਬੇਗਾਨਾ ਨੀ, ਇਹਨਾਂ ਨੂੰ ਰੱਖ ਸਕਦਾ ਏ ਕਿਹੜਾ, ਇਹਨਾਂ ਨੂੰ ਰੱਖ ਸਕਦਾ ਏ ਕਿਹੜਾ। ਮੈ ਚੱਲੀ ਬਾਬਲਾ ਵੇ, ਬੋਲਿਆ ਮਾਫ ਕਰ ਦਿਓ ਮੇਰਾ। ਮੈ ਚੱਲੀ ਬਾਬਲਾ ਵੇ, ਬੋਲਿਆ ਮਾਫ ਕਰ ਦਿਓ ਮੇਰਾ। ਸੁਣ ਮੇਰਿਆ ਵੀਰੋ ਵੇ, ਮੇਰੀ ਅੰਮੜੀ ਦੇ ਜਾਇਓ ਵੇ। ਵਿੱਚ ਕੰਮਾਂ ਕਾਰਾਂ ਦੇ ਨਾ ਭੈਣ ਨੂੰ ਭੁੱਲ ਜਾਇਓ, ਨਾ ਭੈਣ ਨੂੰ ਭੁੱਲ ਜਾਇਓ। ਲੋਹੜੀ ਤੇ ਦੀਵਾਲੀ ਨੂੰ ਮੇਰਾ ਲੈ ਸੰਧਾਰਾ ਆਇਓ। ਮੈਂ ਤੜਫ ਕੇ ਮਰ ਜਾਊਂਗੀ, ਮੈਂ ਤੜਫ ਕੇ ਮਰ ਜਾਊਂਗੀ ਵੇ, ਜੇ ਨਾ ਛੇਤੀ ਮਾਰਿਆ ਗੇੜਾ। ਮੈ ਚੱਲੀ ਬਾਬਲਾ ਵੇ, ਬੋਲਿਆ ਮਾਫ ਕਰ ਦਿਓ ਮੇਰਾ। ਮੈ ਚੱਲੀ ਵੇ ਬਾਬਲਾ, ਮੇਰਾ ਬੋਲਿਆ ਮਾਫ ਕਰ ਦਿਓ। ਮੇਰੀ ਸਖੀ ਸਹੇਲੀਓ ਨੀ, ਮੇਰੀ ਅੰਮੜੀ ਦੇ ਕੋਲ ਜਾਇਓ, ਮੇਰੀ ਅੰਮੜੀ ਦੇ ਕੋਲ ਜਾਇਓ। ਮੈਨੂੰ ਤੋਰ ਕੇ ਰੋਊਗੀ, ਉਹਨੂੰ ਜਾ ਕੇ ਚੁੱਪ ਕਰਾਇਓ, ਉਹਨੂੰ ਜਾ ਕੇ ਚੁੱਪ ਕਰਾਇਓ। ਮੇਰੀ ਸਖੀ ਸਹੇਲੀਓ ਨੀ, ਮੈਂ ਡਾਰ ਚੋਂ ਕੂੰਜ ਵਿਛੜੀ, ਮੈਂ ਡਾਰ ਚੋਂ ਕੂੰਜ ਵਿਛੜੀ, ਮੇਰਾ ਹੋਣਾ ਸਬੱਬੀ ਗੇੜਾ। ਮੈਨੂੰ ਕਦੇ ਨਾ ਭੁੱਲਣਾ ਨੀ, ਵਿੱਚ ਤਰਿੰਜਣਾ 'ਚ ਪਿਆਰ ਸੀ ਬਥੇਰਾ।
ਮੈ ਚੱਲੀ ਸਹੇਲੀਓ ਨੀ, ਬੋਲਿਓ ਮਾਫ ਕਰ ਦਿਓ ਮੇਰਾ। ਮੈ ਚੱਲੀ ਸਹੇਲੀਓ ਨੀ, ਬੋਲਿਆ ਮਾਫ ਕਰ ਦਿਓ ਮੇਰਾ। ਮੈ ਚੱਲੀ ਸਹੇਲੀਓ ਨੀ। ਜਿਨ੍ਹਾਂ ਮਾਪਿਆਂ ਨੇ ਧੀ ਦੇ ਦਿੱਤੀ, ਜਿਨ੍ਹਾਂ ਮਾਪਿਆਂ ਨੇ ਧੀ ਦੇ ਦਿੱਤੀ, ਇਸ ਤੋਂ ਵੱਡਾ ਦਾਨ ਹੈ ਕਿਹੜਾ? ਮੈ ਚੱਲੀ ਬਾਬਲ ਵੇ, ਬੋਲਿਆ ਮਾਫ ਕਰ ਦਿਓ ਮੇਰਾ। ਮੈ ਚੱਲੀ ਬਾਬਲ ਵੇ, ਬੋਲਿਆ ਮਾਫ ਕਰ ਦਿਓ ਮੇਰਾ। ਮੈ ਚੱਲੀ ਵੇ ਬਾਬਲਾ, ਬੋਲਿਆ ਮਾਫ ਕਰ ਦਿਓ ਮੇਰਾ। ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਬਹੁਤ ਸੋਹਣਾ ਗੀਤ ਸੀ। ਧੰਨਵਾਦ ਜੀ।